Punjab 'ਚ ਸਰਕਾਰੀ ਮੁਲਾਜ਼ਮਾਂ ਤੱਕ ਨੂੰ ਕਈ ਵਾਰ ਕਈ-ਕਈ ਮਹੀਨੇ ਤਨਖਾਹਾਂ ਨਹੀਂ ਮਿਲਦੀਆਂ। ਸਰਕਾਰ ਕਹਿੰਦੀ ਹੈ ਵੀ ਸਾਡੇ ਖਜ਼ਾਨੇ ਖਾਲੀ ਨੇ। ਅਧਿਆਪਕ ਨੌਕਰੀਆਂ ਨੂੰ ਤਰਸਦੇ ਨੇ, ਜਿਨ੍ਹਾਂ ਕੋਲ ਹੈਗੀ ਹੈ ਉਹ ਸੜਕਾਂ ਤੇ ਉਤਰ ਰਹੇ ਨੇ ਤੇ ਸਰਕਾਰ ਕਹਿੰਦੀ ਹੈ ਸਾਡੇ ਖਜ਼ਾਨੇ ਖਾਲੀ ਨੇ। ਹੋਰ ਵੀ ਬਹੁਤ ਕੁਝ। ਸਰਕਾਰ ਦੇ ਖਜ਼ਾਨੇ ਚਾਹੇ ਖਾਲੀ ਨੇ, ਪਰ ਇਹ ਤੁਹਾਡੇ ਸਾਹਮਣੇ ਨੇ Punjab ਦੇ ਕੈਬਨਿਟ ਮਿਨਿਸਟਰ ਚਰਨਜੀਤ ਸਿੰਘ CHANNI, ਜੋ ਰੋਪੜ ਦੇ ਕਸਬਾ ਬੇਲਾ ਕੋਲ ਪਹੁੰਚੇ ਤਾਂ ਕਈ ਸੌ ਕਰੋੜ ਰੁਪਏ ਦੇ ਵਿਕਾਸ ਕਾਰਜ ਕਰਵਾਉਣ ਦਾ ਦਾਅਵਾ ਕੀਤਾ। 340 ਲੱਖ ਰੁਪਏ ਦੀ ਲਾਗਤ ਨਾਲ ਬਣ ਰਹੇ ਪੁਲ ਦਾ ਨੀਂਹ ਪੱਥਰ ਰੱਖਣ ਪਹੁੰਚੇ CHANNI ਨੇ ਕੀ ਕੀ ਕਿਹਾ, ਉਹ ਤੁਸੀਂ ਵੀ ਸੁਣ ਲਓ, ਫੇਰ ਅਗਾਂਹ ਵਧਦੇ ਹਾਂ।
ਹਲਕਾ ਚਮਕੌਰ ਸਾਹਿਬ ਦੇ ਵਿੱਚ ਲਗਭਗ 100 ਕਰੋੜ ਰੁਪਈਆ ਲਾ ਕੇ ਨਵੀਆਂ ਸੜਕਾਂ ਦੀ ਉਸਾਰੀ ਹੋ ਰਹੀ ਹੈ, ਲੁੱਕ ਪੈ ਰਹੀ ਹੈ ਉਹਨਾਂ ਤੇ ਤੇ ਪੁਲ ਲੱਗ ਰਹੇ ਹੈ। ਉਸੇ ਤਹਿਤ ਅੱਜ ਅਸੀਂ 3 ਕਰੋੜ 40 ਲੱਖ ਰੁਪਏ ਦੀ ਲਾਗਤ ਨਾਲ ਬੇਲਾ ਇਸਕੇਪ ਤੇ ਜਿਹੜਾ ਪੁਲ ਦਾ ਕੰਮ ਹੈ ਉਹਦਾ ਉਦਘਾਟਨ ਕੀਤਾ ਹੈ। ਉਹ ਕੰਮ ਹੋਣਾ ਸ਼ੁਰੂ ਹੋਇਆ ਤੇ ਪੂਰੇ ਇਲਾਕੇ ਦੇ ਵਿੱਚ ਸੜਕਾਂ ਦਾ ਜਾਲ ਵਿਛ ਰਿਹਾ ਤੇ ਵੱਡੇ ਪੱਧਰ ਤੇ ਸੜਕਾਂ ਦਾ ਕੰਮ ਹੋ ਰਿਹਾ। ਅੱਜ ਉਹਦੇ ਉਦਘਾਟਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ। ਲਗਭਗ ਸਾਰੀਆਂ ਸੜਕਾਂ ਤੇ ਦੁਬਾਰੇ ਪ੍ਰੀਮਿਕਸ ਪਾਈ ਹੈ, ਪਾ ਰਹੇ ਹੈ ਤੇ ਨਾਲ ਨਾਲ ਨਵੇਂ ਜਿਹੜੇ ਪੁਲ ਨੀਵੇਂ ਹੋ ਗਏ ਹੈ ਉਹਨਾਂ ਨੂੰ ਉੱਚਾ ਚੁੱਕੇ ਕਰ ਰਹੇ ਹੈ। ਜਿਨ੍ਹਾਂ ਤੇ ਕਦੇ ਨਦੀਆਂ ਦੇ ਪੁਲ ਨਹੀਂ ਲੱਗਿਆ, ਜਿਵੇਂ ਅਧਰੇੜਾ ਦੀ ਨਦੀ ਹੈ, ਉਹਦੇ ਤੇ ਅਸੀਂ 5.5 ਕਰੋੜ ਰੁਪਏ ਨਾਲ ਅਧਰੇੜੇ ਪੁਲ ਲਵਾ ਰਹੇ ਹਾਂ। ਬਾਕੀ ਵੀ ਜਿਹੜੇ ਜਿਹੜੇ ਪੁਲ ਨੀਵੇਂ ਹੋ ਗਏ ਹੈ ਉਹਨਾਂ ਨੂੰ ਅਸੀਂ ਉੱਚੇ ਚੱਕ ਰਹੇ ਹਾਂ ਤੇ ਪੂਰਾ ਸੜਕਾਂ ਦਾ ਜਿਹੜਾ ਨੈਟਵਰਕ ਹੈ ਪੂਰੇ ਇਲਾਕੇ ਦੇ ਵਿੱਚ ਬਹੁਤ ਵਧੀਆ ਬਣ ਰਿਹਾ ਹੈ।
ਰੋਪੜ ਟੂ ਬੇਲਾ ਰੋਡ ਜਿਹੜੀ ਹੈਗੀ ਆ, ਉਹਦਾ ਕੀ ਸਟੇਟ?
ਰੋਪੜ ਟੂ ਬੇਲਾ ਰੋਡ ਲਈ 1.75 ਕਰੋੜ ਰੁਪਈਆ ਅਸੀਂ ਪਾਸ ਕਰਾ ਲਿਆ, ਇਹਦਾ ਪੁਲ ਦੇ ਨਾਲ ਹੀ ਕੰਮ ਸ਼ੁਰੂ ਕਰ ਰਹੇ ਹਾਂ। ਦਰਿਆ ਤੇ ਪੁਲ ਲਾਉਣਾ ਬੇਲਾ ਏਰੀਏ ਦੇ ਵਿੱਚ ਬਹੁਤ ਪੁਰਾਣੀ ਮੰਗ ਚੱਲੀ ਆ ਰਹੀ ਹੈ। ਪਹਿਲਾਂ ਇੱਕ ਵਾਰ ਲੱਗਣ ਵੀ ਲੱਗਿਆ ਸੀ, ਲੇਕਿਨ ਸਮਾਨ ਚੱਕਿਆ ਗਿਆ। ਹੁਣ ਇਸ ਨੂੰ National ਹਾਈਵੇ ਡਿਕਲੇਅਰ ਹੋ ਗਈ ਹੈ। ਇਹ 550 ਕਰੋੜ ਰੁਪਈਆ ਇਹਦੇ ਤੇ ਲੱਗ ਕੇ ਇੱਥੇ ਪੁਲ ਬਣਨਾ ਹੈ। ਉਹਦਾ ਸਰਵੇ ਹੈ ਜਿਹੜਾ ਉਹ ਚੱਲ ਰਿਹਾ ਹੈ। ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੰਮ ਹੈ ਜਿਹੜਾ ਸਿਰੇ ਚੜ੍ਹ ਜਾਏਗਾ। ਦਾ ਨਾਲ ਪੈਸੇ ਵੀ ਲੈ ਕੇ ਆਏ ਹੈ ਤੇ ਨਾਲ ਹੁਣ ਕੰਮ ਸ਼ੁਰੂ ਕਰਨ ਲੱਗੇ ਹੈ, ਪੈਸੇ ਤਿਆਰ ਕਰਕੇ ਉਦਘਾਟਨ ਕਰਨਾ ਹੈ ਤੇ 6 ਮਹੀਨੇ ਦੇ ਵਿੱਚ ਵਿੱਚ ਇਹ ਪੁਲ ਬਣ ਜਾਣਾ ਹੈ।
ਸੋ ਸੁਣੀ ਤੁਸੀਂ ਚਰਨਜੀਤ ਸਿੰਘ CHANNI ਦੀ ਵਿਕਾਸ ਕਾਰਜਾਂ ਦੀ ਲੰਬੀ ਚੌੜੀ ਲਿਸਟ। ਹੁਣ ਇੱਥੇ ਕਾਬਿਲੇ ਗੌਰ ਹੈ ਕਿ Punjab 'ਚ congress ਦੀ ਸਰਕਾਰ ਬਣੇ 21 ਮਹੀਨੇ ਤੋਂ ਵੱਧ ਸਮਾਂ ਬੀਤ ਚੁੱਕਾ ਹੈ ਤੇ ਜਦੋਂ ਵੀ ਮੰਤਰੀਆਂ ਤੋਂ Punjab ਦੇ ਵਿਕਾਸ ਕਾਰਜਾਂ ਬਾਰੇ ਪੁੱਛਿਆ ਜਾਂਦਾ ਹੈ ਤਾਂ ਪੁਰਾਣੀ ਸਰਕਾਰ ਤੇ ਉਹ ਇਲਜ਼ਾਮ ਥੋਪ ਕੇ ਖਜ਼ਾਨੇ ਖਾਲੀ ਹੋਣ ਦੀ ਦੁਹਾਈ ਦਿੰਦੇ ਨੇ। ਪਰ ਹੁਣ ਲੱਗਦਾ ਹੈ CHANNI ਸਾਹਿਬ ਨੂੰ ਵੀ ਪਤਾ ਹੈ ਕਿ ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਹੁਣ ਇਲਾਕੇ ਦੇ ਵੋਟਰਾਂ ਨੇ ਮੂਰਖ ਨਹੀਂ ਬਣਨਾ, ਤੇ ਇਸ ਲਈ ਉਹ ਖਜ਼ਾਨੇ ਖਾਲੀ ਹੋਣ ਦੇ ਬਾਵਜੂਦ ਨਵੇਂ-ਨਵੇਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖ ਰਹੇ ਨੇ ਤੇ congress ਨੇ ਤਾਂ ਪਹਿਲਾਂ ਹੀ ਆਪਣੇ ਕਰਜ਼ਾ ਮਾਫੀ, ਰੁਜ਼ਗਾਰ ਤੇ ਮੋਬਾਈਲਾਂ ਦੇ ਕੀਤੇ ਵਾਅਦੇ ਹਾਲੇ ਤੱਕ ਪੂਰੇ ਨਹੀਂ ਕੀਤੇ। ਰੂਪਨਗਰ ਤੋਂ ਸੁਰਜੀਤ ਗਾਂਧੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।